ਪੂਰੇ ਪੰਜਾਬ ਦੀਆਂ ਨਜ਼ਰਾਂ ਪੰਜਾਬ 'ਚ ਚੱਲ ਰਹੀਆਂ ਚਾਰ ਜ਼ਿਮਨੀ ਚੋਣਾਂ ਤੇ ਬਣੀਆਂ ਹੋਈਆਂ। ਕਿਹੜੀ ਸੀਟ ਤੇ ਕੀ ਹਾਲਾਤ ਨੇ, ਪੰਜਾਬ ਦਾ ਹਰ ਵਸਿੰਦਾ ਇਹ ਗੱਲ ਜਿਹੜੀ ਆ ਉਹ ਜਾਣਨਾ ਚਾਹੁੰਦਾ। ਇਹਨਾਂ ਸੀਟਾਂ ਦੇ ਵਿੱਚੋਂ ਦੋ ਅਹਿਮ ਸੀਟਾਂ ਦੇ ਉੱਪਰ ਜਿਹੜੀ ਗੱਲਬਾਤ ਅਸੀਂ ਕਰਾਂਗੇ ਔਰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੋ ਸੀਟਾਂ ਦੇ ਉੱਪਰ ਮੌਜੂਦਾ ਹਾਲਾਤ ਕੀ ਬਣੇ ਹੋਏ ਆ, ਔਰ ਦੋ ਸੀਟਾਂ ਦੀ ਬਾਅਦ ਦੇ ਵਿੱਚ ਗੱਲ ਕਰਾਂਗੇ, ਪਰ ਅੱਜ ਪਹਿਲਾਂ ਦੋ ਸੀਟਾਂ ਤੇ ਗੱਲਬਾਤ ਅਸੀਂ ਕਰਾਂਗੇ। ਔਰ ਉਧਰ ਨਾਲ ਹੀ ਨਾਲ ਜਿਹੜੀ ਗੱਲਬਾਤ ਅਸੀਂ ਕਰਨੀ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਜਿਹੜਾ ਅਸਤੀਫਾ ਪ੍ਰਧਾਨਗੀ ਤੋਂ ਦਿੱਤਾ ਗਿਆ, ਉਹ ਉਹਨਾਂ ਦਾ ਅਸਤੀਫਾ ਪੰਥਕ ਤੌਰ ਤੇ ਜਾਂ ਹੋਰ ਸਿਆਸੀ ਤੌਰ ਤੇ ਉਹ ਮਜਬੂਰੀ ਸੀ ਜਾਂ ਫਿਰ ਉਹ ਅਸਤੀਫਾ ਸਟ੍ਰੈਟਜੀ ਦੇ ਕਰਕੇ ਦਿੱਤਾ ਗਿਆ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਖਬਰਾਂ ਕੁਝ ਹੋਰ ਵੀ ਨੇ ਜਿਨ੍ਹਾਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂਗਾ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਹਾਂ ਕਿ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੱਲ ਅਚਾਨਕ ਅਸਤੀਫਾ ਜਿਹੜਾ ਦੇ ਦਿੱਤਾ। ਹਾਲਾਂਕਿ ਸੁਖਬੀਰ ਸਿੰਘ ਬਾਦਲ ਹੋਰੀਂ ਕਾਫੀ ਲੰਬੇ ਸਮੇਂ ਤੋਂ ਘਰ ਹੀ ਬੈਠੇ ਹੋਏ ਸੀ, ਤਨਖਾਹੀਆ ਕਰਾਰ ਉਹਨਾਂ ਨੂੰ ਕੀਤਾ ਹੋਇਆ ਸੀ। ਬਾਅਦ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਪ੍ਰਧਾਨਗੀ ਤੋਂ ਥੋੜਾ ਜਿਹਾ ਲਾਂਭੇ ਹੋਏ ਤੇ ਆਪਣੇ ਥਾਂ ਦੇ ਉੱਪਰ ਕਾਰਜਕਾਰੀ ਪ੍ਰਧਾਨ ਜਿਹੜਾ ਉਹ balwinder singh bhunder ਲਾ ਦਿੱਤਾ ਸੀ। ਹਾਲਾਂਕਿ ਉਦੋਂ ਵੀ ਰੌਲਾ ਪੈਂਦਾ ਸੀਗਾ ਕਿ ਭਾਈ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਪ੍ਰਧਾਨਗੀ ਨਹੀਂ ਛੱਡੀ, ਤਨਖਾਹੀਆ ਕਰਾਰ ਹੋਣ ਦੇ ਕਰਕੇ ਉਹਨਾਂ ਨੇ ਜਿਹੜਾ ਉਹ ਕਾਰਜਕਾਰੀ ਪ੍ਰਧਾਨ balwinder singh bhunder ਹੋਣਾਂ ਨੂੰ ਲਾਇਆ, ਔਰ ਹੁਣ ਫਾਈਨਲੀ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ ਔਰ ਆਪਣੇ ਆਪ ਨੂੰ ਮਿਲੇ ਸਮਰਥਨ ਦੇ ਲਈ ਉਹਨਾਂ ਨੇ ਧੰਨਵਾਦ ਵੀ ਜਿਹੜਾ ਉਹ ਕੀਤਾ। ਤੇ ਹਲੇ ਇਹ ਵੀ ਗੱਲ ਹੈ ਕਿ ਮਨਜ਼ੂਰ ਹਲੇ ਅਸਤੀਫਾ ਕਰਨਾ ਵਰਕਿੰਗ ਕਮੇਟੀ ਨੇ, ਪਰ ਜਿਹੋ ਜਿਹਾ ਲਹਿਜਾ ਕੱਲ ਦਲਜੀਤ ਸਿੰਘ ਚੀਮਾ ਹੋਰਾਂ ਦਾ ਸੀਗਾ, ਉਹ ਤੋਂ ਸਾਫ਼ ਹੈ ਕਿ ਅਸਤੀਫਾ ਜਿਹੜਾ ਮਨਜ਼ੂਰ ਹੋ ਹੀ ਜਾਣਾ। ਔਰ ਇਹ ਤੋਂ ਕੀ ਲੱਗਦਾ ਹੈ ਕਿ ਇਹ ਅਸਤੀਫਾ ਜਿਹੜਾ ਇਹ ਮਜਬੂਰੀ ਸੀ ਜਾਂ ਫਿਰ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਕੋਈ ਸਟ੍ਰੈਟਜੀ ਹੈ, ਜਾਂ ਇਹਦੇ ਕੀ ਫਾਇਦੇ ਨੁਕਸਾਨ, ਜਾਂ ਹੁਣ ਅੱਗੇ ਕਿਸ ਤਰੀਕੇ ਨਾਲ ਪ੍ਰਧਾਨ ਚੁਣਿਆ ਜਾਊਗਾ, ਕਿ ਬਾਗੀ ਧੜਾ ਇਕੱਠਾ ਹੋ ਸਕਦਾ, ਇਹਦੇ ਤੇ ਕੀ ਜਾਣਕਾਰੀ ਤੁਹਾਡੇ ਕੋਲ?
ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਤੇ ਅਸਤੀਫੇ ਨੂੰ ਲੈ ਕੇ ਬੜੇ ਲੰਮੇ ਸਮੇਂ ਤੋਂ ਦਬਾਅ ਪਾਇਆ ਜਾ ਰਿਹਾ ਸੀ, ਪਰ ਉਹਨਾਂ ਵੱਲੋਂ ਅਸਤੀਫਾ ਨਹੀਂ ਸੀ ਦਿੱਤਾ ਜਾ ਰਿਹਾ। ਕੱਲ ਦਲਜੀਤ ਸਿੰਘ ਚੀਮਾ ਹੁਣੀ ਟਵੀਟ ਰਾਹੀਂ ਇਹ ਜਾਣਕਾਰੀ ਜਿਹੜੀ ਦਿੰਦੇ ਆ ਔਰ ਨਾਲ ਹੀ ਇਹ ਗੱਲ ਕਹਿੰਦੇ ਆ ਕਿ ਹਾਂ ਵੀ ਅਗਲੇ ਪ੍ਰਧਾਨ ਦੀ ਜਿਹੜੀ ਚੋਣ ਆ ਉਹ ਵਿਧੀਵਤ ਤਰੀਕੇ ਨਾਲ ਹੋ ਸਕੇ, ਇਸ ਕਰਕੇ ਜਿਹੜਾ ਅਸਤੀਫਾ ਆ ਇਹ ਦੇ ਦਿੱਤਾ ਗਿਆ। ਹੁਣ ਵਰਕਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੈ ਸੁਖਵਿੰਦਰ ਜੀ 18 ਤਰੀਕ ਨੂੰ ਹੈਗੀ ਹੈ। 18 ਤਰੀਕ ਨੂੰ ਵਰਕਿੰਗ ਕਮੇਟੀ ਦੇ ਵਿੱਚ ਇਹ ਅਸਤੀਫਾ ਜਾਏਗਾ, ਉੱਥੇ ਮਨਜ਼ੂਰ ਹੁੰਦਾ ਜਾਂ ਨਹੀਂ ਹੁੰਦਾ ਉਹ ਤੇ ਗੱਲਾਂ ਬਾਅਦ ਦੀਆਂ ਨੇ।
ਪਰ ਜਿਸ ਤਰੀਕੇ ਨਾਲ ਇਸ ਵੇਲੇ ਅਕਾਲੀ ਦਲ ਦੇ ਵਿੱਚ ਜਿਸ ਤਰੀਕੇ ਦੀ ਇਹ ਸਥਿਤੀ ਬਣੀ ਹੈ, ਉਹਦੇ ਨਾਲ ਤਾਂ ਸੁਖਵਿੰਦਰ ਜੀ ਇਸ ਤਰੀਕੇ ਨਾਲ ਲੱਗਦਾ ਕਿ ਇਹ ਜਿਹੜਾ ਅਸਤੀਫਾ ਬੜਾ ਸੋਚ ਸਮਝ ਕੇ ਜਿਹੜਾ ਦਿੱਤਾ ਗਿਆ, ਔਰ ਖਾਸ ਤੌਰ ਤੇ ਉਦੋਂ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਇਹ ਦਬਾਅ ਪਾਇਆ ਜਾ ਰਿਹਾ ਕਿ ਤੁਸੀਂ ਜਲਦ ਤੋਂ ਜਲਦ ਜਿਹੜੀ ਆ ਸਜ਼ਾ ਜਿਹੜੀ ਉਹ ਲਾਈ ਜਾਵੇ। ਪ੍ਰੋਬਲਮ ਜਿਹੜੀ ਸੀ ਇੱਥੇ ਹੀ ਸੀ, ਕਿਉਂਕਿ ਉੱਥੇ ਹਮੇਸ਼ਾ ਉਹ ਇੰਨੀ ਗੱਲ ਕਹਿੰਦੇ ਰਹੇ ਕਿ ਮੈਂ ਨਿਮਾਣੇ ਸਿੱਖ ਦੇ ਤੌਰ ਤੇ ਪੇਸ਼ ਹੋਇਆ, ਪਰ ਕਦੇ ਵੀ ਨਿਮਾਣੇ ਸਿੱਖ ਦੇ ਤੌਰ ਤੇ ਉਹ ਪੇਸ਼ ਨਹੀਂ ਸਨ ਹੁੰਦੇ, ਕਿਉਂਕਿ ਉਹਨਾਂ ਨੂੰ ਪ੍ਰਧਾਨਗੀ ਦਾ ਜਿਹੜਾ ਵਿਸ਼ੇਸ਼ਣ ਆ ਉਹ ਹਮੇਸ਼ਾ ਲੱਗਾ ਰਿਹਾ। ਤਾਂ ਹੁਣ ਉਹਨਾਂ ਨੇ ਉਹ ਲਕਬ, ਉਹ ਵਿਸ਼ੇਸ਼ਣ ਜਿਹੜਾ ਸੁਖਵਿੰਦਰ ਜੀ ਉਹ ਲਾਹ ਦਿੱਤਾ, ਕਿਉਂਕਿ ਹਮੇਸ਼ਾ ਹੀ ਇਹ ਗੱਲਾਂ ਜਿਹੜੀਆਂ ਚੱਲਦੀਆਂ ਰਹੀਆਂ ਨੇ। ਦੂਸਰੇ ਬੰਨੇ ਜਿਹੜੀ ਇੱਕ ਵੱਡੀ ਖਾਸ ਤੌਰ ਤੇ ਗੱਲ ਜਿਹੜੀ ਰਹੀ ਹੈ, ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਹੋਣ, ਚਾਹੇ ਗਿਆਨੀ ਰਘਬੀਰ ਸਿੰਘ ਹੋਣੀ ਹੋਣ, ਉਹਨਾਂ ਨੇ ਹਮੇਸ਼ਾ ਸੁਖਬੀਰ ਸਿੰਘ ਬਾਦਲ ਦੀ ਗੱਲ ਤਾਂ ਘੱਟ ਕੀਤੀ, ਪਰ ਉਹਨਾਂ ਨੇ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਸੁਖਵਿੰਦਰ ਜੀ ਗੱਲ ਹਮੇਸ਼ਾ ਕਰਦੇ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਮਜ਼ਬੂਤ ਹੋਣਾ ਚਾਹੀਦਾ। ਤੇ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਕਿਸ ਤਰੀਕੇ ਨਾਲ ਹੀ, ਜਿਸ ਤਰੀਕੇ ਨਾਲ ਬਾਕੀ ਸੁਧਾਰ ਲਹਿਰ ਵਾਲੇ ਚਲੇ ਗਏ, ਤੇ ਉਹ ਹਮੇਸ਼ਾ ਹੀ ਇਹ ਗੱਲ ਕਹਿੰਦੇ ਰਹੇ ਕਿ ਹਾਂ ਵੀ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ, ਫਿਰ ਜਿਹੜੀ ਗੱਲ ਜਿਹੜੀ ਉਹ ਹੋ ਸਕਦੀ ਹੈ। ਹੁਣ ਸਿੱਧੂ ਸਾਹਿਬ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਅਸਤੀਫਾ ਜਿਹੜਾ ਉਹ ਦੇ ਦਿੱਤਾ। ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਦੂਜੇ ਕਾਰਜਕਾਰੀ ਜਾਂ ਆਪਣੇ ਹਰਪ੍ਰੀਤ ਸਿੰਘ ਹੁਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਗੱਲ ਕਰਦੇ ਰਹੇ। ਹੁਣ ਜਿਸ ਤਰੀਕੇ ਨਾਲ ਬਾਕੀ ਸੁਧਾਰ ਲਹਿਰ ਵਾਲਿਆਂ ਨੇ ਵੀ ਇਸ ਦਾ ਸਵਾਗਤ ਕੀਤਾ, ਤਾਂ ਹੋ ਸਕਦੀ ਦੀ ਗੱਲ ਕਹਿ ਰਿਹਾ ਕਿ ਹੋ ਸਕਦਾ ਕਿ ਕੱਲ੍ਹ ਨੂੰ ਉਹ ਵਿਅਕਤੀ ਸਾਰੇ ਵਾਪਸ ਆ ਜਾਣ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਮਜ਼ਬੂਤ ਹੋ ਜਾਵੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਸਜ਼ਾ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਨੂੰ ਲਾਈ ਜਾਣੀ ਹੈ, ਉਹ ਇਹੋ ਜਿਹੇ ਸੰਦਰਭ 'ਚ ਹੋਵੇ ਕਿ ਜਿਹਦੇ ਨਾਲ ਸਾਰੇ ਅਕਾਲੀ ਜਿਹੜੇ ਰੁੱਸ ਕੇ ਗਏ, ਬਾਹਰ ਗਏ ਜਾਂ ਕੱਢੇ ਗਏ, ਸਾਰੇ ਇੱਕ ਸਾਂਝੇ ਪਲੇਟਫਾਰਮ ਤੇ ਇਕੱਠੇ ਹੋ ਜਾਣ, ਜੋ ਦਿਖਾਈ ਜਿਹੜੀ ਸਥਿਤੀ ਦੇ ਰਹੀ ਹੈ। ਹੁਣ ਜੇਕਰ ਸੁਖਬੀਰ ਸਿੰਘ ਬਾਦਲ ਦੇ ਇਸ ਅਸਤੀਫੇ ਦੀ ਗੱਲ ਕਰੋ ਸੁਖਵਿੰਦਰ ਜੀ, ਕਿੰਨਾ ਕੁਝ ਵਾਪਰਿਆ, ਚਾਹੇ 2017 ਦੀਆਂ ਚੋਣਾਂ ਸੀ, ਚਾਹੇ 2022 ਦੀਆਂ ਚੋਣਾਂ, ਚਾਹੇ ਆਹ ਲੋਕ ਸਭਾ ਦੀਆਂ ਚੋਣਾਂ, ਇਹਨਾਂ ਦਬਾਅ ਪੈਂਦਾ ਰਿਹਾ, ਪਰ ਸੁਖਬੀਰ ਸਿੰਘ ਬਾਦਲ ਨੇ ਕਦੀ ਅਸਤੀਫਾ ਜਿਹੜਾ ਉਹ ਨਹੀਂ ਦਿੱਤਾ। ਹੁਣ ਜਿਹੋ ਜਿਹੀਆਂ ਸਥਿਤੀਆਂ ਸੁਖਬੀਰ ਸਿੰਘ ਬਾਦਲ ਵਾਸਤੇ ਖਾਸ ਤੌਰ ਤੇ ਪੰਥਕ ਹਲਕਿਆਂ 'ਚ ਬਣ ਗਈਆਂ ਸੀ, ਉਹਨਾਂ ਵਾਸਤੇ ਇਹ ਮਜਬੂਰੀ ਬਣ ਗਈ ਸੀ ਕਿ ਉਹ ਅਸਤੀਫਾ ਉਹਨਾਂ ਨੂੰ ਦੇ ਦੇਣਾ ਚਾਹੀਦਾ, ਤੇ ਸ਼ਾਇਦ ਇਸੇ ਹੀ ਕਾਰਨ ਉਹਨਾਂ ਵੱਲੋਂ ਇਹ ਜਿਹੜਾ ਅਸਤੀਫਾ ਆ ਉਹ ਦੇ ਦਿੱਤਾ ਗਿਆ। ਕਿਉਂਕਿ ਜਿਸ ਦਿਨ ਅੱਜ ਤੋਂ 4 ਦਿਨ ਪਹਿਲਾਂ ਜਦੋਂ ਉਹ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੁੰਦੇ ਆ, ਤਾਂ ਉਦੋਂ ਵੀ ਉਹਨਾਂ ਨੇ ਜਿਹੜੀ ਜਾਚਨਾ ਕੀਤੀ, ਜੋਧੜੀ ਕੀਤੀ, ਉਹਦੇ ਵਿੱਚ ਉਹਨਾਂ ਨੇ ਇਹ ਦਰਸਾਉਣ ਦਾ ਯਤਨ ਕੀਤਾ ਕਿ ਪਾਰਟੀ ਜਿਹੜੀ ਆ ਉਹਨਾਂ ਤੋਂ ਬਿਨਾਂ ਜਿਸ ਤਰੀਕੇ ਨਾਲ ਕਿਸੇ ਵੀ ਜ਼ਿਮਨੀ ਚੋਣਾਂ ਦੇ ਵਿੱਚ ਹਿੱਸਾ ਨਹੀਂ ਲੈ ਸਕੀ, ਸਿਆਸੀ ਔਰ ਪਰਿਵਾਰਕ ਮਜਬੂਰੀਆਂ ਦੀ ਗੱਲ ਕੀਤੀ, ਤਾਂ ਸ਼ਾਇਦ ਇਹ ਵੀ ਗੱਲ ਉਹਨਾਂ ਦੇ ਜਿਹੜੀ ਖਿਲਾਫ ਗਈ। ਕੁਝ ਚੈਨਲਾਂ ਨੇ ਸੋਸ਼ਲ ਮੀਡੀਆ ਉੱਤੇ ਬਹੁਤ ਕੁਝ ਇਹੋ ਜਿਹਾ ਚੱਲਿਆ ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਉਹ ਨਿਮਾਣੇ ਸਿੱਖ ਦੇ ਤੌਰ ਤੇ ਨਹੀਂ ਬਲਕਿ ਪ੍ਰਧਾਨ ਦੇ ਰੂਪ 'ਚ ਪੇਸ਼ ਹੋਏ ਆ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਰਹੇ ਨਹੀਂ, ਤਾਂ ਸਧਾਰਨ ਆ ਕਿ ਹੁਣ ਜਿਹੜੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਸਜ਼ਾ ਲੱਗੇਗੀ, ਹੁਣ ਉਹ ਵੀ ਸਜ਼ਾ ਏਡੀ ਸਖਤ ਜਿਹੜੀ ਆ ਸਿੱਧੂ ਸਾਹਿਬ ਨਹੀਂ ਹੋ ਸਕਦੀ, ਜਿਹੋ ਜਿਹੇ ਹਾਲਾਤ ਜਿਹੜੇ ਸਾਹਮਣੇ ਬਣਦੇ ਦਿਖਾਈ ਜਿਹੜੇ ਆ ਉਹ ਦੇ ਰਹੇ ਆ। ਬਾਕੀ ਅੰਤਮ ਫੈਸਲਾ ਤਾਂ ਸਿੱਧੂ ਸਾਹਿਬ ਉੱਥੋਂ ਆਉਣਾ ਆ। ਬਾਕੀ ਜਿਸ ਤਰੀਕੇ ਨਾਲ ਇਹ ਗੱਲਾਂ ਨੇ ਕਿ ਇਹ ਮਜਬੂਰੀ ਬਣ ਚੁੱਕੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਿ ਹਾਂ ਵੀ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਹਾਲਾਂਕਿ ਇੰਨੇ ਦਬਾਅ ਪਿਆ, ਇੰਨਾ ਕੁਝ ਪਾਰਟੀ ਦਾ ਨੁਕਸਾਨ ਹੋ ਚੁੱਕਾ, ਜੇਕਰ ਇਹ ਕਦਮ ਅੱਜ ਤੋਂ 2 ਜਾਂ 4 ਸਾਲ ਪਹਿਲਾਂ ਚੁੱਕ ਲਿਆ ਗਿਆ ਹੁੰਦਾ ਤਾਂ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦੀ ਇਹ ਸਥਿਤੀ ਸੁਖਵਿੰਦਰ ਜੀ ਨਾ ਬਣੀ ਹੁੰਦੀ ਜਿਹੜੀ ਅੱਜ ਬਣੀ ਹੈ। ਤਾਂ ਇਸ ਦਾ ਕਿਤੇ ਨਾ ਕਿਤੇ ਜਿਹੜਾ ਜ਼ਿੰਮੇਵਾਰੀ ਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਾਂਦੀ ਹੈ। ਖੈਰ, ਦੇਰ ਆਏ ਦਰੁਸਤ ਆਏ, ਹੁਣ ਵੇਖਣਾ ਆ ਕਿ ਵਰਕਿੰਗ ਕਮੇਟੀ ਇਹਦੇ ਸੰਬੰਧ ਵਿੱਚ ਕੀ ਫੈਸਲਾ ਲੈਂਦੀ ਆ। ਬਾਕੀ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਉਹਨਾਂ ਨੇ ਕਹਿ ਦਿੱਤਾ ਕਿ ਪ੍ਰਧਾਨ ਦੀ ਚੋਣ ਹੋਣੀ ਹੈ, ਜਨਰਲ ਹਾਊਸ ਦੀ ਚੋਣ ਹੋਏਗੀ, ਉਹ 'ਚ ਨਵਾਂ ਪ੍ਰਧਾਨ ਚੁਣਿਆ ਜਾਵੇਗਾ। ਹੁਣ ਇਹ ਗੱਲ ਵੇਖਣ ਵਾਲੀ ਹੋਊਗੀ ਕਿ ਜਿਹੜਾ ਅਗਲਾ ਪ੍ਰਧਾਨ ਆ ਕਿ ਉਹ ਵੀ ਬਾਦਲ ਪਰਿਵਾਰ ਦੇ ਵਿੱਚੋਂ ਹੀ ਆਉਂਦਾ, ਕਿਉਂਕਿ 1995 ਤੋਂ ਲੈ ਕੇ ਤੇ 2024 ਤੱਕ ਅਗਰ ਵੇਖਿਆ ਜਾਵੇ ਤਾਂ ਬਾਦਲ ਦਲ ਦੇ ਉੱਤੇ, ਸ਼੍ਰੋਮਣੀ ਅਕਾਲੀ ਦਲ ਤੇ ਬਾਦਲ ਪਰਿਵਾਰ ਦਾ ਕਬਜ਼ਾ ਰਿਹਾ। ਹੁਣ ਜੇਕਰ ਇਸ ਕਬਜ਼ਾ ਖਾਤਮਾ,
ਮੈਂ ਇੱਥੇ ਆਉਣ ਲੱਗਿਆ ਸੀ ਅੰਕੀ ਸਾਹਿਬ, ਪਹਿਲਾਂ ਪਹਿਲਾਂ ਨਾ ਮੈਂ ਗੱਲ ਕਰਨ ਲੱਗਿਆ ਸੀ ਕਿ ਹੁਣ ਜਿਹੜੀ ਚੋਣ ਹੋਣੀ ਹੈ, ਠੀਕ ਹੈ, ਹੁਣ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਇਹ ਸੋਚਦੇ ਹੁੰਦੇ ਸੀ ਕਿ ਯਾਰ ਅਕਾਲੀ ਦਲ ਓਨਾ ਟਾਈਮ ਨਹੀਂ ਉੱਠ ਸਕਦਾ ਜਿੰਨਾ ਟਾਈਮ ਸੁਖਬੀਰ ਸਿੰਘ ਬਾਦਲ ਹੋਣੀ ਪ੍ਰਧਾਨਗੀ ਤੋਂ ਜਿਹੜਾ ਅਸਤੀਫਾ ਨਹੀਂ ਦਿੰਦੇ। ਹੁਣ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਪ੍ਰਧਾਨਗੀ ਤੋਂ ਅਸਤੀਫਾ ਜਿਹੜਾ ਦੇ ਦਿੱਤਾ, ਕੀ ਹੁਣ ਅਕਾਲੀ ਦਲ ਦੇ ਮੁੜ ਸੁਰਜੀਤ ਹੋਣ ਦੇ ਚਾਂਸ ਹੈਗੇ ਆ? ਵੱਡਾ ਸਵਾਲ ਇਹ ਹੈ, ਜਾਂ ਫਿਰ ਇਹ ਲੋਕਾਂ ਨੇ ਹਲੇ ਦੇਖਣਾ ਬਾਕੀ ਹੈ ਕਿ ਭਾਈ ਅਕਾਲੀ ਦਲ ਦਾ ਅਗਲਾ ਪ੍ਰਧਾਨ ਹੋਊਗਾ ਕੌਣ, ਉਸ ਹਿਸਾਬ ਦੇ ਨਾਲ ਫਿਰ ਦੇਖਿਆ ਜਾਊਗਾ, ਲੋਕ ਹਿਸਾਬ ਕਰਨਗੇ ਕਿ ਵਾਕਈ ਸਹੀ ਢੰਗ ਦੇ ਨਾਲ ਚੱਲੇਗਾ, ਫਿਰ ਸੁਰਜੀਤੀ ਦੇ ਰਾਹ ਵੱਲ ਪਊ ਅਕਾਲੀ ਦਲ।
ਸੁਖਵਿੰਦਰ ਜੀ, ਆਪਾਂ ਪ੍ਰੋਗਰਾਮ 'ਚ ਕਈ ਵਾਰੀ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਕਿ ਜਿਹੜੇ ਪੰਜਾਬ ਦੇ ਲੋਕ ਨੇ ਜਾਂ ਜਿਹੜੇ ਪੰਜਾਬੀ ਨੇ ਜਾਂ ਜਿਹੜੇ ਹਨ, ਉਹ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਨਾਰਾਜ਼ ਨਹੀਂ ਹੋਏ। ਜੇਕਰ ਉਹਨਾਂ ਦੀ ਨਾਰਾਜ਼ਗੀ ਸੀ ਤਾਂ ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਹੋਏ ਆ। ਲੋਕੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਖਿਲਾਫ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕਦੇ ਨਹੀਂ ਰਹੇ। ਹੁਣ ਹਮੇਸ਼ਾ ਲੋਕਾਂ ਨੇ ਜਿਸ ਤਰੀਕੇ ਨਾਲ 2012 ਤੋਂ ਲੈ ਕੇ 2017 ਤੱਕ ਜਾਂ 16 ਤੱਕ ਜਿਹੜੀਆਂ ਘਟਨਾਵਾਂ ਵਾਪਰੀਆਂ, ਉਹਨਾਂ ਘਟਨਾਵਾਂ ਦੇ ਵਿੱਚ ਫੋਕਸ ਦੇ ਵਿੱਚ ਜਾਂ ਕੇਂਦਰ ਦੇ ਵਿੱਚ ਹਮੇਸ਼ਾ ਸੁਖਬੀਰ ਬਾਦਲ ਰਹੇ। ਸੋ ਲੋਕਾਂ ਦੀ ਜਿਹੜੀ ਨਾਰਾਜ਼ਗੀ ਆ ਉਹ ਹਮੇਸ਼ਾ ਬਾਦਲ ਪਰਿਵਾਰ ਤੇ ਖਾਸ ਤੌਰ ਤੇ ਸੁਖਬੀਰ ਬਾਦਲ ਨਾਲ ਰਹੀ। ਅਕਾਲੀ ਦਲ ਨਾਲ ਕਦੇ ਵੀ ਸੁਖਵਿੰਦਰ ਜੀ ਪੰਜਾਬ ਦਾ ਵੋਟਰ ਜਾਂ ਪੰਜਾਬ ਦੇ ਲੋਕ ਕਦੇ ਵੀ ਨਾਰਾਜ਼ ਨਹੀਂ ਹੋਏ, ਕਿਉਂਕਿ ਅਕਾਲੀ ਦਲ ਦਾ ਇੱਕ ਲੰਮਾ ਇਤਿਹਾਸ ਰਿਹਾ। ਹੁਣ ਜਿਸ ਤਰੀਕੇ ਨਾਲ ਹੁਣ ਸ਼੍ਰੋਮਣੀ ਅਕਾਲੀ ਦਲ ਪੂਰਨ ਤੌਰ ਤੇ ਹਾਸ਼ੀਏ ਤੇ ਜਾ ਚੁੱਕਾ, 10 ਸਾਲ ਮਤਲਬ 7 ਜਾਂ 8 ਸਾਲ ਹੋ ਚੱਲੇ ਨੇ ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਦੂਰ ਆ, ਨਾਲ ਹੀ ਨਾਲ ਜਿਹੜਾ ਵਲੰਟੀਅਰ ਆ ਉਹ ਵੀ ਦੂਰ ਆ, ਵੱਡੇ ਨੇਤਾ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਜਾ ਚੁੱਕੇ ਆ। ਅਜਿਹੀ ਸਥਿਤੀ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਸਤੀਫਾ ਦੇਣ ਤੋਂ ਬਾਅਦ ਸੁਖਵਿੰਦਰ ਜੀ ਇੰਨੀ ਜਲਦੀ ਨਹੀਂ ਅਸੀਂ ਕਹਿ ਸਕਦੇ ਕਿ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋ ਜਾਊਗਾ। ਥੋੜ੍ਹਾ ਜਿਹਾ ਟਾਈਮ ਜਿਹੜਾ ਉਹ ਜ਼ਰੂਰ ਲੱਗ ਸਕਦਾ, ਕਿਉਂਕਿ ਹੁਣ ਜਿਹੜੀ ਗੱਲ ਇਹਦੇ ਨਾਲ ਹੀ ਸੰਬੰਧਿਤ ਗੱਲ ਕਰ ਲਓ ਜਿਹੜੀ ਤੁਸੀਂ ਜੁੜੀ ਹੈ ਕਿ ਅਗਲਾ ਪ੍ਰਧਾਨ ਕੌਣ ਹੋਊਗਾ, ਕਿ ਬਾਦਲ ਪਰਿਵਾਰ ਚ ਹੋਊਗਾ ਜਾਂ ਕੋਈ ਹੋਰ ਹੋਊਗਾ। ਤਾਂ ਜੇਕਰ ਬਾਦਲ ਪਰਿਵਾਰ ਦੇ ਵਿੱਚੋਂ ਹੀ ਨਵਾਂ ਪ੍ਰਧਾਨ ਦੁਬਾਰਾ ਸੁਖਵਿੰਦਰ ਜੀ ਚੁਣ ਲਿਆ ਜਾਂਦਾ ਤਾਂ ਫਿਰ ਤੇ ਸਥਿਤੀਆਂ ਉਹੋ ਜਿਹੀਆਂ ਰਹਿਣਗੀਆਂ ਜਿਹੋ ਜਿਹੀਆਂ ਪਹਿਲਾਂ ਸਨ। ਸੁਧਾਰ ਲਹਿਰ ਵਾਲਿਆਂ ਦਾ ਜਾਂ ਈਵਨ ਕਿ ਬਾਦਲ ਪਰਿਵਾਰ ਵਾਲਿਆਂ ਦਾ, ਸੁਖਬੀਰ ਸਿੰਘ ਬਾਦਲ ਉਹਨਾਂ ਦਾ ਵੀ ਇਹ ਯਤਨ ਰਹੇਗਾ ਕਿ ਪ੍ਰਧਾਨ ਜਿਹੜਾ ਹੁਣ ਜਿਹੜਾ ਮਰਜ਼ੀ ਬਣਾ ਲਿਆ ਜਾਵੇ, ਪਰ ਜਿਹੜੀ ਚਾਬੀ ਆ ਉਹ ਉਹਨਾਂ ਦੇ ਹੱਥ 'ਚ ਹੀ ਰਹੇ। ਜਿਸ ਤਰ੍ਹਾਂ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਪ੍ਰਧਾਨ ਤੇ ਉਹ ਨੇ, ਪਰ ਅਸਲ ਤਾਕਤ ਜਿਹੜੀ ਆ ਕਾਂਗਰਸ ਦੇ ਸੋਨੀਆ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਕੋਲ ਆ। ਸਥਿਤੀਆਂ ਸੁਖਵਿੰਦਰ ਜੀ ਇਹੋ ਜਿਹੀਆਂ ਹੀ ਬਣਦੀਆਂ ਜਿਹੜੀਆਂ ਪ੍ਰਤੀਤ ਜਿਹੜੀਆਂ ਅਗਲੇ ਦਿਨਾਂ 'ਚ ਹੋ ਸਕਦੀਆਂ ਨੇ। ਬਾਕੀ ਜੇਕਰ ਤੁਸੀਂ ਇਮੀਡੀਏਟ ਹੀ ਗੱਲ ਕਰੀਏ ਕਿ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਸਾਈਡਲਾਈਨ ਹੋਣ ਨਾਲ ਤੁਰੰਤ ਸੰਜੀਵ ਹੋ ਜਾਊਗਾ, ਸੁਖਵਿੰਦਰ ਜੀ ਅਜੇ ਦਿੱਲੀ ਦੂਰ ਆ, ਅਜੇ ਟਾਈਮ ਜਿਹੜਾ ਲੱਗੇਗਾ। ਅਜੇ ਤਾਂ ਲੋੜ ਹੈਗੀ ਕਿ ਜਿਹੜੇ ਅਕਾਲੀ ਛੱਡ ਕੇ ਜਾ ਚੁੱਕੇ ਆ, ਕੀ ਉਹ ਵਾਪਸ ਆਉਣਗੇ, ਕੀ ਉਹਨਾਂ ਨੂੰ ਵਾਪਸ ਲਿਆਂਦਾ ਜਾਊਗਾ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਮਤਲਬ ਜਿਹੜਾ ਪ੍ਰਸ਼ਨ ਹੈਗਾ। ਤਾਂ ਉਹਦੇ ਵਿੱਚ ਫਿਰ ਕਿੰਨੇ ਲੀਡਰਾਂ ਦੀ ਫਹਿਰਿਸਤ ਹੈਗੀ ਹੈ। ਤਾਂ ਸੁਖਵਿੰਦਰ ਜੀ, ਅਜਿਹੀ ਸਥਿਤੀ ਦੇ ਵਿੱਚ ਮੈਨੂੰ ਕਈ ਵਾਰੀ ਲੱਗਦਾ ਹੁੰਦਾ, ਜਦੋਂ ਮੈਂ ਕੱਲ੍ਹ ਇਹ ਖਬਰ ਪੜ੍ਹੀ, ਜਦੋਂ ਇਹ ਖਬਰ ਸਾਹਮਣੇ ਆਈ, ਤਾਂ ਕਿਸੇ ਸਮੇਂ ਇੰਡੀਅਨ ਨੈਸ਼ਨਲ ਲੋਕ ਦਲ ਹਰਿਆਣੇ ਦੇ ਵਿੱਚ ਉਸ ਦੀ ਤੂਤੀ ਬੋਲਦੀ ਸੀ, ਚੌਟਾਲਾ ਭਰਾਵਾਂ ਦੀ, ਚੌਟਾਲਾ ਪਰਿਵਾਰ ਦੀ ਉਸ ਹਰਿਆਣੇ ਦੇ ਵਿੱਚ ਤੂਤੀ ਸੀ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਬਾਦਲ ਪਰਿਵਾਰ ਦੀ ਬੋਲਦੀ ਰਹੀ ਹੈ। ਤੇ ਅੱਜ ਤੁਸੀਂ ਸਥਿਤੀ ਦੇਖ ਲਓ ਇੰਡੀਅਨ ਨੈਸ਼ਨਲ ਲੋਕ ਦਲ ਦੀ, ਉੱਥੇ ਖੇਰੂ ਖੇਰੂ ਹੋਇਆ ਪਿਆ, ਪੋਤਰਾ ਕਿਸੇ ਪਾਸੇ ਆ, ਦਾਦਾ ਕਿਸੇ ਪਾਸੇ ਆ, ਚਾਚਾ ਕਿਸੇ ਬੰਨੇ, ਕੋਈ ਕਿਸੇ ਬੰਨੇ, ਕੋਈ ਕਿਸੇ ਬੰਨੇ। ਤਾਂ ਇਸ ਵੇਲੇ ਖੇਰੂ ਖੇਰੂ ਇੰਡੀਅਨ ਨੈਸ਼ਨਲ ਲੋਕ ਦਲ ਹਰਿਆਣੇ ਦੇ ਵਿੱਚ ਹੋ ਚੁੱਕਾ। ਸਿਰਫ ਉਦੋਂ ਵੀ ਪ੍ਰਧਾਨਗੀ ਦੇ ਉੱਤੇ ਗੱਲ ਜਿਹੜੀ ਚੱਲਦੀ ਰਹੀ ਸੀ ਇੰਡੀਅਨ ਨੈਸ਼ਨਲ ਲੋਕ ਦਲ ਦੇ ਵਿੱਚ। ਤਾਂ ਉਹੋ ਜਿਹੀ ਸਥਿਤੀ ਸੁਖਵਿੰਦਰ ਜੀ ਪੰਜਾਬ ਦੇ ਵਿੱਚ ਬਾਦਲ ਪਰਿਵਾਰ ਨੂੰ ਵੀ ਲੈ ਕੇ ਆ ਗਈ ਕਿ 1995 ਤੋਂ ਲੈ ਕੇ ਜਿਸ ਤਰੀਕੇ ਨਾਲ ਕਬਜ਼ਾ ਰਿਹਾ, ਕਈ ਕੁਝ ਲੋਕ ਸੋਚਦੇ ਰਹੇ ਆ ਕਿ ਹਾਂ ਵੀ ਇਹਨਾਂ ਨੂੰ ਸਾਈਡਲਾਈਨ ਹੋ ਜਾਣਾ ਚਾਹੀਦਾ। ਤੇ ਹੁਣ ਜਦੋਂ ਅਕਾਲੀ ਦਲ ਬਿਲਕੁਲ ਮਤਲਬ ਕਹਿ ਸਕਦੇ ਕਿ ਅੱਖਾਂ ਆਪਣੀ ਵਿਨਾਸ਼ ਦੀ ਸਥਿਤੀ ਦੇ ਆਖਰੀ ਪੜਾਅ ਤੇ ਪਹੁੰਚ ਚੁੱਕਾ, ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਦਿੱਤਾ ਅਸਤੀਫਾ ਵੇਖਦੇ ਕਿ ਅਕਾਲੀ ਦਲ ਨੂੰ ਮੁੜ ਸੰਜੀਵਨੀ ਪ੍ਰਦਾਨ ਕਰਦਾ ਕਿ ਨਹੀਂ ਕਰਦਾ, ਇਹ ਤਾਂ ਸੁਖਵਿੰਦਰ ਜੀ ਆਉਂਦੇ ਦਿਨਾਂ 'ਚ ਪਤਾ ਲੱਗੇਗਾ। ਪਰ ਚਲੋ ਖੈਰ, ਦੇਰ ਆਏ ਦਰੁਸਤ ਆਏ। ਹੁਣ ਦੇਖਦੇ ਹਾਂ ਕਿ ਅਗਲਾ ਪ੍ਰਧਾਨ ਜਿਹੜਾ ਚੁਣਿਆ ਜਾਂਦਾ, ਕੀ ਉਹ ਵਾਕਈ ਲੋਕਤੰਤਰੀ ਕਦਰਾਂ ਕੀਮਤਾਂ ਨਾਲ ਚੁਣਿਆ ਜਾਂਦਾ ਤੇ ਜਾਂ ਉਹ ਵੀ ਜਿਸ ਤਰ੍ਹਾਂ ਬੀਬੀ ਜਗੀਰ ਕੌਰ ਹੋਣੀ ਕਹਿੰਦੇ ਹੁੰਦੇ ਆ ਕਿ ਪ੍ਰਧਾਨਗੀ ਜਿਹੜੀ ਲਿਫਾਫੇ ਚੋਂ ਨਿਕਲਦੀ ਹੈ, ਇਹ ਵੀ ਕਿਤੇ ਹੋ ਸਕਦਾ। ਅਜੇ ਬਹੁਤ ਕੁਝ ਵੇਖਣਾ ਜਿਹੜਾ ਸੁਖਵਿੰਦਰ ਜੀ ਬਾਕੀ ਹੈਗਾ।
ਚਲੋ ਉਧਰ ਹੁਣ ਸਭ ਦੀਆਂ ਨਜ਼ਰਾਂ ਜਿੱਥੇ ਹੈਗੀਆਂ ਨੇ ਉਹ ਜ਼ਿਮਨੀ ਚੋਣਾਂ ਦੇ ਉੱਪਰ। ਅਣਖੀ ਸਾਹਿਬ, ਜ਼ਿਮਨੀ ਚੋਣਾਂ ਨੇ ਸਿਆਸਤ ਪੂਰੀ ਭਖਾਈ ਹੋਈ ਹੈ। ਜੇ ਆਪਾਂ ਇੱਕ ਇੱਕ ਕਰਕੇ ਗੱਲ ਕਰੀਏ, ਚੱਬੇਵਾਲ ਤੇ ਬਰਨਾਲਾ ਸੀਟ, ਹਾਲਾਂਕਿ ਸਭ ਤੋਂ ਹੌਟ ਸੀਟ ਤਾਂ ਗਿੱਦੜਬਾਹਾ ਬਣੀ ਹੋਈ ਹੈ। ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਸੀਟ ਤੇ ਆਪਾਂ ਬਾਅਦ ਚ ਗੱਲ ਕਰਾਂਗੇ ਫਿਰ ਪ੍ਰੋਗਰਾਮ ਦੇ ਵਿੱਚ, ਪਰ ਸਭ ਤੋਂ ਪਹਿਲਾਂ ਅੱਜ ਆਪਾਂ ਬਰਨਾਲਾ ਔਰ ਨਾਲ ਹੀ ਨਾਲ ਜੇ ਆਪਾਂ ਗੱਲ ਕਰੀਏ ਤਾਂ ਚੱਬੇਵਾਲ ਸੀਟ ਦੀ ਗੱਲ ਕਰੀਏ, ਦੋਵਾਂ ਹਾਲਾਤਾਂ ਦੇ ਉੱਪਰ ਕੀ, ਦੋਵਾਂ ਸੀਟਾਂ ਦੇ ਉੱਪਰ ਕੀ ਹਾਲਾਤ ਜਿਹੜੇ ਆ ਉਹ ਬਣੇ ਹੋਏ ਆ, ਔਰ ਇੱਕ ਇੱਕ ਕਰਕੇ ਸਾਡੇ ਦਰਸ਼ਕਾਂ ਨੂੰ ਸਮਝਾਓ।
ਜੀ ਸਿੱਧੂ ਸਾਹਿਬ, ਇਸ ਵੇਲੇ ਪੰਜਾਬ 'ਚ ਜ਼ਿਮਨੀ ਚੋਣਾਂ ਦਾ ਮਾਹੌਲ ਜਿਹੜਾ ਬਣਿਆ ਹੋਇਆ ਤੇ ਜਿਹੜੀਆਂ ਦੋ ਸੀਟਾਂ ਨੇ ਜਿਸ ਦੇ ਸੰਬੰਧੀ ਚਰਚਾ ਅਸੀਂ ਕਰਨੀ ਹੈ, ਉਹਦੇ ਵਿੱਚ ਇੱਕ ਸੀਟ ਤਾਂ ਆਪਣੇ ਬਰਨਾਲਾ ਸੀਟ ਆ ਤੇ ਦੂਜੀ ਸੀਟ ਚੱਬੇਵਾਲ ਦੀ ਹੈਗੀ। ਹੁਣ ਸਿੱਧੂ ਸਾਹਿਬ, ਜੇਕਰ ਗੱਲ ਕਰੀਏ ਬਰਨਾਲਾ ਸੀਟ ਦੀ, ਉੱਥੇ Aam Aadmi Party ਦਾ ਅਸੀਂ ਕਹਿ ਸਕਦੇ ਕਿ ਗੜ੍ਹ ਆ ਇਹ ਸੀਟ ਮੰਨੀ ਜਾਂਦੀ, ਕਿਉਂਕਿ ਮੀਤ ਹੇਰ ਇੱਥੋਂ ਦੋ ਵਾਰ ਜਿਹੜੇ ਜੇਤੂ ਰਹੇ ਨੇ। ਸੰਗਰੂਰ ਹਲਕੇ ਚ ਆਉਂਦੀ ਹੈ, ਜਿੱਥੇ ਆਪਣੇ Bhagwant Maan ਹੋਣੀ ਲੋਕ ਸਭਾ ਦੇ ਮੈਂਬਰ ਵਜੋਂ ਨੁਮਾਇੰਦਗੀ ਕਰਦੇ ਰਹੇ। ਹੁਣ ਇਸ ਵੇਲੇ Aam Aadmi Party ਦੇ ਜਿਹੜੇ ਉਮੀਦਵਾਰ ਨੇ ਹਰਿੰਦਰ ਧਾਲੀਵਾਲ ਨੇ, ਜਿਹੜੇ ਮੀਤ ਹੇਰ ਦੀ ਖਾਸਮ ਖਾਸ ਪਸੰਦ ਜਿਹੜੀ ਉਹ ਦੱਸੇ ਜਾਂਦੇ ਆ। ਦੂਸਰੇ ਪਾਸੇ ਜਿਹੜੇ ਭਾਜਪਾ ਦੇ ਨੇ ਕੇਵਲ ਸਿੰਘ ਢਿੱਲੋਂ ਨੇ, ਤੀਸਰੇ ਬੰਨੇ ਕਾਲਾ ਢਿੱਲੋਂ ਜਿਹੜੇ ਕਾਂਗਰਸ ਪਾਰਟੀ ਦੇ ਨੇ, ਔਰ ਇਹਦੇ ਨਾਲ ਹੀ ਨਾਲ ਗੁਰਦੀਪ ਸਿੰਘ ਬਾਠ ਜਿਹੜੇ Aam Aadmi Party ਦੇ ਬਾਗੀ ਉਮੀਦਵਾਰ ਨੇ, ਇਹਨਾਂ ਦੇ ਵਿਚਕਾਰ ਸੁਖਵਿੰਦਰ ਜੀ ਇਸ ਵੇਲੇ ਟੱਕਰ ਜਿਹੜੀ ਚੱਲ ਰਹੀ ਹੈ। ਪਹਿਲੇ ਰੂਪ ਦੇ ਵਿੱਚ ਜਦੋਂ ਜ਼ਿਮਨੀ ਚੋਣਾਂ ਦਾ ਐਲਾਨ ਹੋਇਆ ਜਾਂ ਪਹਿਲੀ ਚੋਣ ਮੁਹਿੰਮ ਜਦੋਂ ਸ਼ੁਰੂ ਹੋਈ, ਉਸ ਵਕਤ ਇਸ ਤਰੀਕੇ ਨਾਲ ਲੱਗਦਾ ਸੀ ਕਿ ਜਿਵੇਂ Aam Aadmi Party ਜਿਹੜੀ ਹੈ ਸਭ ਤੋਂ ਉੱਪਰ ਜਿਹੜੀ ਉਹ ਜਾ ਰਹੀ ਹੈ, ਪਰ ਹੌਲੀ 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 ਜਿਹੜੀਆਂ ਸਥਿਤੀਆਂ ਸੁਖਵਿੰਦਰ ਜੀ ਉੱਥੇ ਬਦਲਦੀਆਂ ਗਈਆਂ। ਚਰਨਜੀਤ ਸਿੰਘ ਚੰਨੀ ਹੋਣੀ ਉੱਥੇ ਗਏ, ਦੂਜੇ ਪਾਸੇ ਹੋਰ ਕਈ ਕਾਂਗਰਸ ਦੇ ਉਮੀਦਵਾਰ ਗਏ ਉੱਥੇ, ਤਾਂ ਉਹਨਾਂ ਨੇ ਆਪਣੇ ਚੋਣ ਪ੍ਰਚਾਰ ਦੇ ਨਾਲ ਸਥਿਤੀ ਜਿਹੜੀ ਹੈ ਇਹੋ ਜਿਹੀ ਸਿੱਧੂ ਸਾਹਿਬ ਬਣਾਤੀ ਕਿ ਉੱਥੇ ਹੁਣ ਕਿਸੇ ਵੀ ਉਮੀਦਵਾਰ ਦੀ ਜਿੱਤ ਜਾਂ ਹਾਰ ਦਾ ਫੈਸਲੇ ਸੰਬੰਧੀ ਜਿਹੜਾ ਅਨੁਮਾਨ ਲਾਉਣਾ ਹੁਣ ਏਡਾ ਸੌਖਾ ਜਿਹੜਾ ਉੱਥੇ ਰਹਿ ਨਹੀਂ ਗਿਆ, ਕਿਉਂਕਿ ਇੱਕ ਪਾਸੇ ਜਿਹੜੇ ਮੀਤ ਹੇਅਰ ਦੇ ਖਾਸਮ ਖਾਸ Aam Aadmi Party ਦੇ ਉਮੀਦਵਾਰ ਨੇ, ਉਹਨਾਂ ਨੂੰ ਠੀਕ ਹੈ ਸੱਤਾਧਾਰੀ ਧਿਰ ਦੇ ਉਮੀਦਵਾਰ ਹੋਣ ਦਾ ਲਾਭ ਜਿਹੜਾ ਜ਼ਰੂਰ ਮਿਲਦਾ ਪਿਆ, ਪਰ ਉਹਨਾਂ ਦੇ ਅੱਗੇ ਇੱਕ ਵੱਡੀ ਟੱਕਰ ਜਿਹੜੀ ਆ ਗੁਰਦੀਪ ਸਿੰਘ ਬਾਠ ਜਿਹੜੇ Aam Aadmi Party ਦੇ ਉਮੀਦਵਾਰ, ਜਿਹੜੇ ਬਾਗੀ ਉਮੀਦਵਾਰ ਤੇ ਉਹ ਉੱਥੇ ਦੇ ਉਹ ਤਗੜੀ ਟੱਕਰ ਦੇ ਰਹੇ ਆ, ਔਰ ਜਿਸ ਤਰੀਕੇ ਨਾਲ ਉਹ ਵਲੰਟੀਅਰਸ ਨੂੰ ਜਾ ਕੇ ਪ੍ਰਭਾਵਿਤ ਕਰਦੇ ਜਾਂ ਵਲੰਟੀਅਰਸ ਦੇ ਨਾਲ ਗੱਲਬਾਤ ਕਰਦੇ ਆ, ਤਾਂ ਉੱਥੇ ਉਸ ਦੀਆਂ ਜਿਹੜੀਆਂ ਮੁਸ਼ਕਲਾਂ ਨੇ Aam Aadmi Party ਦੇ ਉਮੀਦਵਾਰ ਵਾਸਤੇ ਪੈਦਾ ਜਿਹੜੀਆਂ ਹੋ ਰਹੀਆਂ ਨੇ। ਇਹਦੇ ਨਾਲ ਹੀ ਨਾਲ ਜੇਕਰ ਕੇਵਲ ਸਿੰਘ ਢਿੱਲੋਂ ਦੀ ਗੱਲ ਕਰੋ, ਉਹ ਵੀ ਉੱਥੋਂ ਉਮੀਦਵਾਰ ਦੋ ਵਾਰ ਜੇਤੂ ਜਿਹੜੇ ਉਹ ਰਹਿ ਚੁੱਕੇ ਨੇ ਤੇ ਇਸ ਵੇਲੇ ਟੱਕਰ ਦੇਣ ਦੇ ਸਮਰੱਥ ਨੇ, ਤੇ ਕਾਂਗਰਸੀ ਉਮੀਦਵਾਰ ਜਿਹੜੇ ਕਾਲਾ ਢਿੱਲੋਂ ਨੇ, ਉਹਨਾਂ ਦਾ ਚੋਣ ਪ੍ਰਚਾਰ ਜਿਸ ਤਰ੍ਹਾਂ ਜਾਂ ਚੋਣ ਮੁਹਿੰਮ ਜਿਸ ਤਰੀਕੇ ਨਾਲ ਬੀਤੇ ਦਿਨਾਂ 'ਚ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਸੰਭਾਲੀ ਔਰ ਜਿਸ ਤਰੀਕੇ ਨਾਲ ਚੋਣ ਪ੍ਰਚਾਰ ਕੀਤਾ, ਉਹਦੇ ਨਾਲ ਹੁਣ ਜਿਹੜੀ ਟੱਕਰ ਆ ਸੁਖਵਿੰਦਰ ਜੀ ਉੱਥੇ ਇਹੋ ਜਿਹੀ ਬਣ ਗਈ ਆ ਕਿ ਕਿਸੇ ਦੇ ਵੀ ਜਿੱਤ ਜਾਂ ਹਾਰ ਦੇ ਸੰਬੰਧੀ ਅਨੁਮਾਨ ਲਾਉਣਾ ਜਾਂ ਉਹਦੇ ਸੰਬੰਧੀ ਇੰਕਸ਼ਾਫ ਕਰਨਾ ਐਡਾ ਸੌਖਾ ਜਿਹੜਾ ਉਹ ਰਹਿ ਨਹੀਂ ਗਿਆ, ਕਿਉਂਕਿ ਹਰ ਉਮੀਦਵਾਰ ਉੱਥੇ ਆਪੋ ਆਪਣੇ ਪੱਧਰ ਤੇ ਜਿਹੜਾ ਜ਼ੋਰ ਜਿਹੜਾ ਲਾ ਰਿਹਾ, ਕਿਉਂਕਿ ਜਿੰਨੇ ਵੀ ਉਮੀਦਵਾਰ ਨੇ ਉਹਨਾਂ ਦਾ ਇਸ ਬਰਨਾਲਾ ਸੀਟ ਦੇ ਉੱਤੇ ਇੱਕ ਲੰਮਾ ਅਸੀਂ ਕਹਿ ਸਕਦੇ ਹਾਂ ਕਿ ਇਤਿਹਾਸਕ ਪਿਛੋਕੜ ਜਾਂ ਜੋੜ ਜੜਾਵ ਜਿਹੜਾ ਰਿਹਾ, ਉਸ ਦੇ ਅੰਤਰਗਤ ਹੀ ਉਹ ਹੁਣ ਜਿਹੜੀ ਆਪਣੀ ਚੋਣ ਪ੍ਰਕਿਰਿਆ ਜਿਹੜੀ ਇੱਥੋਂ ਚਲਾ ਰਹੇ ਆ। ਬਾਕੀ ਦੇਖੋ ਕਿ 20 ਤਰੀਕ ਨੂੰ ਜਿਹੜੇ ਵੋਟਰ ਨੇ ਕਿਸ ਹੱਕ ਵਿੱਚ ਭੁਗਤਦੇ ਨੇ। ਬਾਕੀ ਇਹ ਗੱਲ ਅਸੀਂ ਕਹਿ ਸਕਦੇ ਕਿ ਉੱਥੇ ਮੁਕਾਬਲਾ ਹੁਣ ਇਹੋ ਜਿਹਾ ਬਣ ਗਿਆ ਆ ਕਿ ਕਿਸੇ ਵੀ ਉਮੀਦਵਾਰ ਦੇ ਸੰਬੰਧੀ ਭਵਿੱਖਬਾਣੀ ਕਰਨੀ ਹੁਣ ਸਿੱਧੂ ਸਾਹਿਬ ਏਡੀ ਸੌਖੀ ਜਿਹੜੀ ਉੱਥੇ ਰਹਿ ਨਹੀਂ ਗਈ, ਕਿਉਂਕਿ ਹਰ ਉਮੀਦਵਾਰ ਆਪਣੇ ਪੱਧਰ ਤੇ ਜਿਹੜਾ ਜ਼ਰੂਰ ਜ਼ੋਰ ਜਿਹੜਾ ਲਾ ਰਿਹਾ। ਦੇਖੋ ਕਿ ਅੰਤਲੇ ਪੜਾਂ ਦੇ ਵਿੱਚ ਕੀ ਕੁਝ ਹੋ ਸਕਦਾ। ਜਿਸ ਤਰੀਕੇ ਨਾਲ ਆਮ ਤੌਰ ਤੇ ਅਸੀਂ ਕਹਿ ਸਕਦੇ ਕਿ ਉਸ ਹਲਕੇ ਦੇ ਵਿੱਚ ਟੱਕਰ ਜਿਹੜੀ ਇਹਦੇ ਜਾਂ ਇਹਦੇ ਵਿਚਕਾਰ ਆ, ਉਹੋ ਜਿਹੀ ਸਿੱਧੂ ਸਾਹਿਬ ਉੱਥੇ ਗੱਲ ਜਿਹੜੀ ਹੁਣ ਨਜ਼ਰ ਨਹੀਂ ਆ ਰਹੀ, ਕਿਉਂਕਿ ਸਾਰੇ ਉਮੀਦਵਾਰ ਜਿਹੜੇ ਨੇ ਇਸ ਵੇਲੇ ਆਪੋ ਆਪਣੇ ਪੱਧਰ ਤੇ ਜ਼ੋਰ ਲਾ ਰਹੇ ਆ। ਕਾਂਗਰਸ ਜਿਹੜੀ ਪਛੜ ਕੇ ਚੱਲਣ ਡਈ ਸੀ ਚਰਨਜੀਤ ਸਿੰਘ ਚੰਨੀ ਦੇ ਪ੍ਰਚਾਰ ਦੇ ਨਾਲ, ਉਹ ਵੀ ਹੁਣ ਅਪ ਦੀ ਸਥਿਤੀ ਦੇ ਵਿੱਚ ਆ ਚੁੱਕੀ ਹੈ। Aam Aadmi Party ਦੇ ਹਰਿੰਦਰ ਧਾਲੀਵਾਲ ਦਾ ਜੇ ਨੁਕਸਾਨ ਕਰਨਗੇ ਤਾਂ ਗੁਰਦੀਪ ਸਿੰਘ ਬਾਠ ਹੋਣੀ ਕਰਨਗੇ, ਕਿਉਂਕਿ ਲੋਕਾਂ ਦੇ ਵਿੱਚ ਉਹਨਾਂ ਦਾ ਵੀ ਇੱਕ ਚੰਗਾ ਆਧਾਰ ਹੈਗਾ। ਜਿਸ ਤਰੀਕੇ ਦੀਆਂ ਉਹ ਮੀਟਿੰਗਾਂ ਕਰ ਰਹੇ ਆ ਜਾਂ ਜਿਸ ਤਰੀਕੇ ਨਾਲ ਲੋਕਾਂ ਨੂੰ ਜਾ ਕੇ ਮਿਲ ਰਹੇ ਆ ਜਾਂ ਆਪਣਾ ਪ੍ਰਚਾਰ ਕਰ ਰਹੇ ਆ, ਲੋਕਾਂ ਦੀ ਹਮਦਰਦੀ ਵੀ ਉਹਨਾਂ ਦੇ ਨਾਲ ਮਿਲਦੀ ਪਈ ਆ। ਸੋ ਜੇਕਰ ਅਸੀਂ ਇਹ ਗੱਲ ਕਹੀਏ ਕਿ ਸੱਤਾਧਾਰੀ ਧਿਰ ਦੇ ਉਮੀਦਵਾਰ ਹਰਿੰਦਰ ਧਾਲੀਵਾਲ ਵਾਸਤੇ ਜਿੱਤ ਜਿਹੜੀ ਏਡੀ ਸੌਖੀ ਹੋ ਸਕਦੀ, ਏਡੀ ਸੌਖੀ ਜਿੱਤ ਉਹਨਾਂ ਵਾਸਤੇ ਲੱਗਦੀ ਨਹੀਂ, ਕਿਉਂਕਿ ਹੁਣ ਉੱਥੇ ਮੁਕਾਬਲਾ ਬੜਾ ਫਸਵਾਂ ਜਿਹੜਾ ਉੱਥੇ ਚੱਲਦਾ ਪਿਆ ਹੈਗਾ। ਤੇ ਇਹਦੇ ਨਾਲ ਹੀ ਜੇਕਰ ਹਲਕੇ ਚੱਬੇਵਾਲ ਦੀ ਆਪਾਂ ਗੱਲ ਕਰੀਏ ਚੱਬੇਵਾਲ 'ਚ ਸਿੱਧੂ ਸਾਹਿਬ, ਸਭ ਤੋਂ ਵੱਡੀ ਇੰਟਰਸਟਿੰਗ ਗੱਲ ਹੈ ਕਿ ਜਿੰਨੇ ਵੀ ਉੱਥੇ ਉਮੀਦਵਾਰ ਇਸ ਵੇਲੇ ਚੋਣ ਜਿਹੜੀ ਲੜਦੇ ਪਏ ਨੇ, ਸਾਰੇ ਉਮੀਦਵਾਰ ਦੂਜੀਆਂ ਪਾਰਟੀਆਂ ਤੋਂ ਲਿਆਂਦੇ ਹੋਏ ਉੱਥੇ ਚੋਣ ਲੜਦੇ ਪਏ ਆ, ਕਿਉਂਕਿ ਜਿਹੜੇ ਇਸ਼ਾਂਕ ਚੱਬੇਵਾਲ ਨੇ ਉਹ ਡਾਕਟਰ ਜਿਹੜੇ ਰਾਜਕੁਮਾਰ ਚੱਬੇਵਾਲ ਜਿਹੜੇ ਉਹਨਾਂ ਦੇ ਬੇਟੇ ਨੇ, ਜਿਹੜੇ ਕਾਂਗਰਸ ਪਾਰਟੀ ਨੂੰ ਛੱਡ ਕੇ Aam Aadmi Party 'ਚ ਸ਼ਾਮਲ ਹੋਏ, ਤਾਂ Aam Aadmi Party ਦੇ ਉਮੀਦਵਾਰ ਵਜੋਂ ਉੱਥੇ ਉਹ ਚੋਣ ਪ੍ਰਚਾਰ ਜਿਹੜਾ ਉਹ ਕਰਦੇ ਪਏ ਆ। ਦੂਜੇ ਪਾਸੇ ਭਾਜਪਾ ਦੇ ਉਮੀਦਵਾਰ ਜਿਹੜੇ ਸੋਹਣ ਸਿੰਘ ਠੰਡਲ ਨੇ, ਉਹ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਵਜੋਂ ਜਿਹੜੇ ਉੱਥੇ ਕੰਮ ਕਰਦੇ ਪਏ ਆ, ਤੇ ਕਾਂਗਰਸ ਦੇ ਉਮੀਦਵਾਰ ਜਿਹੜੇ ਨੇ ਉਹਨਾਂ ਦੀ ਸੰਬੰਧੀ ਜਿਹੜੀ ਉਹ ਇੱਕ ਨਵੇਂ ਚਿਹਰਾ ਜਿਹੜੇ ਪ੍ਰੀਤ ਕੁਮਾਰ ਨੇ ਨਵਾਂ ਚਿਹਰੇ ਦੇ ਰੂਪ 'ਚ ਉੱਥੇ ਪੇਸ਼ ਆਏ ਨੇ। ਤੇ ਇਸ ਜਿਹੀ ਸਥਿਤੀ ਦੇ ਵਿੱਚ ਜਿਹੜੀ ਉੱਥੇ ਆਮ ਤੌਰ ਤੇ ਗੱਲ ਮੰਨੀ ਜਾਂਦੀ ਹੈ ਕਿ ਰਾਜਕੁਮਾਰ ਚੱਬੇਵਾਲ ਉਹਨਾਂ ਦਾ ਉੱਥੇ ਕਾਂਗਰਸ ਪਾਰਟੀ ਦੇ ਵਿੱਚ ਜਦੋਂ ਸਨ, ਉਹਨਾਂ ਦਾ ਇੱਕ ਚੰਗਾ ਆਧਾਰ ਜਿਹੜਾ ਸੀ ਹੈਗਾ ਔਰ ਸੀ, ਤੇ ਜਿਹਦੀ ਬਦੌਲਤ ਤੁਸੀਂ ਵੇਖਦੇ ਆ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਉੱਥੇ ਉਹ ਇੱਕ ਤਗੜੇ ਫਤਵੇ ਦੇ ਨਾਲ ਜਿਹੜੀ ਉਹ ਜਿੱਤ ਜਿਹੜੀ ਹਾਸਲ ਕਰਦੇ। ਤੇ ਸ਼ਾਇਦ ਇਹੋ ਹੀ ਕਾਰਨ ਕਿ ਜਿਹੜਾ Aam Aadmi Party ਨੇ ਉਹਨਾਂ ਦੇ ਬੇਟੇ ਦੇ ਉੱਤੇ ਜਿਹੜਾ ਦਾਅ ਜਿਹੜਾ ਉਹ ਖੇਡਿਆ ਹੈਗਾ। ਹੁਣ ਜੇਕਰ ਸੋਹਣ ਸਿੰਘ ਠੰਡਲ ਦੀ ਗੱਲ ਕਰੋ ਤਾਂ ਸੋਹਣ ਸਿੰਘ ਠੰਡਲ ਅਕਾਲੀ ਦਲ ਦੇ ਵਿੱਚੋਂ ਭਾਜਪਾ ਚ ਗਏ ਨੇ। ਉਸੇ ਤਰੀਕੇ ਨਾਲ ਜਿਵੇਂ ਡੇਰਾ ਬਾਬਾ ਨਾਨਕ ਤੋਂ ਰਵੀਕਰਨ ਸਿੰਘ ਕਾਹਲੋਂ ਜਿਹੜੇ ਨੇ ਉਹ ਅਕਾਲੀ ਦਲ ਨੂੰ ਛੱਡ ਕੇ ਭਾਜਪਾ ਦੇ ਵਿੱਚ ਚਲੇ ਗਏ। ਹੁਣ ਭਾਜਪਾ ਦਾ ਆਧਾਰ ਜਿਹੜਾ ਉਸ ਹਲਕੇ ਦੇ ਵਿੱਚ ਸਿੱਧੂ ਸਾਹਿਬ ਓਨਾ ਹੈ ਨਹੀਂ ਕਿ ਇੱਕ ਜਿੱਤ ਨੂੰ ਯਕੀਨੀ ਬਣਾ ਸਕੇ ਜਾਂ ਜਿੱਤ ਹਾਰ ਦੇ ਵਿੱਚ ਹੋ ਸਕੇ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਆਪਣਾ ਵੋਟ ਪ੍ਰਤੀਸ਼ਤ ਵਧਾਉਣ ਦੇ ਵਿੱਚ ਭਾਜਪਾ ਜਿਹੜੀ ਹੈ ਮਹੱਤਵਪੂਰਨ ਰੋਲ ਜਿਹੜਾ ਉੱਥੇ ਅਦਾ ਜਿਹੜਾ ਉਹ ਕਰ ਸਕਦੀ ਹੈ। ਤੇ ਜੇਕਰ ਅਸੀਂ ਕਾਂਗਰਸੀ ਉਮੀਦਵਾਰ ਦੀ ਉੱਥੇ ਗੱਲ ਕਰੀਏ ਤਾਂ ਕਾਂਗਰਸੀ ਉਮੀਦਵਾਰ ਉੱਥੇ ਕਾਂਗਰਸ, ਕਿਉਂਕਿ ਆਮ ਤੌਰ ਤੇ ਹਲਕਾ ਚੱਬੇਵਾਲ ਨੂੰ ਕਾਂਗਰਸ ਦਾ ਗੜ੍ਹ ਜਿਹੜਾ ਮੰਨਿਆ ਜਾਂਦਾ ਰਿਹਾ ਕਿ ਕਾਂਗਰਸ ਉੱਥੇ ਚੰਗਾ ਪ੍ਰਦਰਸ਼ਨ ਕਰਦੀ ਰਹੀ ਹੈ, ਪਰ ਹੁਣ ਰਾਜਕੁਮਾਰ ਚੱਬੇਵਾਲ ਜਿਹੜੇ ਕਦੇ ਕਾਂਗਰਸ ਦੇ ਹੁਣ Aam Aadmi Party ਦੇ ਵਿੱਚ ਸ਼ਾਮਲ ਨੇ, ਤਾਂ ਉਹ ਖੋਰਾ ਜਿਹੜਾ ਆ ਉਹ ਜ਼ਰੂਰ ਜਿਹੜਾ ਕਾਂਗਰਸ ਪਾਰਟੀ ਨੂੰ ਲੱਗ ਸਕਦਾ, ਕਿਉਂਕਿ ਇੱਕ ਵੱਡੇ ਸਮਰਥਕ ਜਿਹੜੇ ਨੇ ਉਹ ਜਿਹੜੇ ਚੱਬੇਵਾਲ ਦੇ ਹੱਕ ਦੇ ਵਿੱਚ, ਇਸ਼ਾਕ ਚੱਬੇਵਾਲ ਦੇ ਹੱਕ ਦੇ ਵਿੱਚ ਭੁਗਤ ਸਕਦੇ ਨੇ, ਕਿਉਂਕਿ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਦਾ ਆਪਣੇ ਹਲਕੇ ਦੇ ਵਿੱਚ ਇੱਕ ਚੰਗਾ ਆਧਾਰ ਬੀਤੇ ਸਮੇਂ ਦੇ ਵਿੱਚ ਰਿਹਾ ਤੇ ਲੋਕਾਂ ਨਾਲ ਉਹਨਾਂ ਦੇ ਨਿੱਜੀ ਸੰਬੰਧ ਜਿਹੜੇ ਨੇ ਉੱਥੇ ਰਹੇ ਨੇ। ਸੋ ਉੱਥੇ ਜਿਹੜੀ ਟੱਕਰ ਹੈਗੀ ਆ ਉੱਥੇ ਕਾਂਗਰਸ ਔਰ ਜਿਹੜੀ ਆਪਾਂ ਕਹਿ ਸਕਦੇ ਹਾਂ Aam Aadmi Party ਦੇ ਵਿਚਕਾਰ ਹੋਵੇਗੀ। ਭਾਜਪਾ ਉੱਥੇ ਤੀਸਰੇ ਨੰਬਰ ਤੇ ਚੱਲਦੀ ਜਿਹੜੀ ਪ੍ਰਤੀਤ ਹੁੰਦੀ ਆ। ਪਰ ਜੇਕਰ ਮੈਂ ਇਹਦੇ ਨਾਲ ਹੀ ਨਾਲ ਗੱਲ ਦੁਬਾਰਾ ਬਰਨਾਲਾ ਹਲਕੇ ਦੀ ਗੱਲ ਕਰਾਂ ਤਾਂ ਉੱਥੇ ਸੁਖਿੰਦਰ ਜੀ ਉੱਥੇ ਟੱਕਰ ਜਿਹੜੀ ਆ ਉੱਥੇ ਚੌਕੋਨਾ ਮੁਕਾਬਲਾ ਜਿਹੜਾ ਉਹ ਬਣਦਾ। ਉੱਥੇ ਫਸਵੀਂ ਟੱਕਰ ਜਿਹੜੀ ਹੈ ਸਾਰੇ ਉਮੀਦਵਾਰਾਂ ਵਾਸਤੇ ਹੈਗੀ। ਕਿਸੇ ਉਮੀਦਵਾਰ ਦੇ ਸੰਦਰਭ ਦੇ ਵਿੱਚ ਇੰਨੀ ਭਵਿੱਖਬਾਣੀ ਜਿਹੜੀ ਹੈ ਉਹ ਅਸੀਂ ਨਹੀਂ ਕਰ ਸਕਦੇ ਕਿ ਹਾਂ ਭਈ ਉਹ ਉਮੀਦਵਾਰ ਕੋਈ ਚੰਗਾ ਪ੍ਰਦਰਸ਼ਨ ਕਰਕੇ ਵੀ 23 ਤਰੀਕ ਨੂੰ ਜਿੱਤ ਦਾ ਜਿਹੜੇ ਝੰਡੇ ਜਿਹੜੇ ਕੱਢੇਗਾ। ਇਹ ਤਾਂ ਹੁਣ 20 ਮਾਫ ਕਰਦਾ ਹਾਂਜੀ 20 ਤਰੀਕ ਨੂੰ ਪਤਾ ਲੱਗੇਗਾ ਕਿ ਜਿਹੜੇ ਉਮੀਦਵਾਰ ਨੇ ਕਿਸ ਹੱਕ ਦੇ ਵਿੱਚ ਭੁਗਤਦੇ ਨੇ। ਖੈਰ ਬਾਕੀ ਆਉਣ ਵਾਲਾ ਸਮਾਂ ਕੋਈ ਜ਼ਿਆਦਾ ਦਿਨ ਦੂਰ ਨਹੀਂ ਹੈਗੇ, ਦਿਨਾਂ ਤਾਂ ਹੁਣ ਦੋ ਚਾਰ ਦੀ ਗੱਲ ਹੈ, ਕਿਉਂਕਿ ਚੋਣ ਪ੍ਰਚਾਰ ਜਿਹੜਾ ਠੀਕ ਇੱਕ ਜਾਂ ਦੋ ਦਿਨਾਂ ਬਾਅਦ ਜਿਹੜਾ ਉਹ ਖਤਮ ਹੋ ਜਾਣਾ ਹੈਗਾ।
ਰਹਿਣ ਬਿਲਕੁਲ ਬਿਲਕੁਲ। ਤਾਂ ਉਧਰ ਜਿਹੜੀਆਂ ਦੋ ਸੀਟਾਂ ਨੇ, ਹਾਲਾਂਕਿ ਫਸਵੀਂ ਟੱਕਰ ਉਧਰ ਵੀ ਬਣੀ ਹੋਈ ਹੈ। ਕੱਲ ਵੀ ਆਪਾਂ ਗਿੱਦੜਬਾਹਾ ਦੀ ਅਣਖੀ ਸਾਹਿਬ ਗੱਲ ਕਰਕੇ ਹਟੇ ਹਾਂ। ਗਿੱਦੜਬਾਹਾ ਤੇ ਵੀ ਸਖਤ ਜਿਹੜੀ ਟੱਕਰ ਡਿੰਪੀ ਢਿੱਲੋਂ ਅਤੇ ਰਾਜਾ ਵੜਿੰਗ ਦੇ ਵਿਚਕਾਰ ਜਿਹੜੀ ਬਣੀ ਹੋਈ ਹੈ, ਕਲੋਜ਼ ਫਾਈਟ ਹੈ। ਔਰ ਉਧਰ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਸਥਿਤੀਆਂ ਜਿਹੜੀਆਂ ਲੰਗਾਹ ਸਾਹਿਬ ਨੇ ਜਿਹੜੀਆਂ ਥੋੜੀਆਂ ਜਿਹੀਆਂ ਬਦਲੀਆਂ ਨੇ, ਔਰ ਉਹਨਾਂ ਦੇ ਉੱਪਰ ਡਿਟੇਲ ਗੱਲਬਾਤ ਜਿਹੜੀ ਅਸੀਂ ਕਰਾਂਗੇ ਅਣਖੀ ਸਾਹਿਬ ਦੇ ਨਾਲ।
ਦੁਬਾਰਾ ਪ੍ਰੋਗਰਾਮ ਦੇ ਵਿੱਚ। ਹਾਲਾਂਕਿ ਅੱਜ ਅਸੀਂ ਪਹਿਲਾਂ ਹੀ ਜਿਵੇਂ ਤੁਹਾਨੂੰ ਦੱਸ ਕੇ ਹਟੇ ਹਾਂ ਕਿ ਦੋ ਸੀਟਾਂ ਦੇ ਉੱਪਰ ਅਸੀਂ ਜ਼ਿਆਦਾ ਗੱਲਬਾਤ ਕਰਨੀ ਹੈ ਔਰ ਬਰਨਾਲਾ ਔਰ ਚੱਬੇਵਾਲ ਦੇ ਉੱਪਰ ਹਾਲਾਤ ਜਿਹੜੇ ਬਣੇ ਹੋਏ ਉਹ ਅਣਖੀ ਸਾਹਿਬ ਨੇ ਦੱਸੇ ਔਰ ਜਲਦ ਦੋ ਸੀਟਾਂ ਜਿਹੜੀਆਂ ਰਹਿ ਗਈਆਂ ਨੇ ਉਹਨਾਂ ਤੇ ਵੀ ਗੱਲਬਾਤ ਕਰਾਂਗੇ ਔਰ ਵੋਟਾਂ ਤੋਂ ਇੱਕ ਦਿਨ ਪਹਿਲਾਂ ਡਿਟੇਲ ਚਾਰਾਂ ਸੀਟਾਂ ਦੇ ਉੱਪਰ ਗੱਲਬਾਤ ਕਰਾਂਗੇ ਕਿ ਕਿੱਥੇ ਕੀ ਹਾਲਾਤ ਜਿਹੜੇ ਆ ਬਣੇ ਹੋਏ ਆ। ਤਾਂ ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡੇ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ ਜੀ।